ਘਰ ਬੁਲਾਇਆ ਬਜ਼ੁਰਗਾਂ ਨੂੰ, ਖੁਦ ਹੀ ਮੀਟਿੰਗ ਬੁਲਾਈ ਤੇ ਬੇਇੱਜ਼ਤ ਕਰਕੇ ਜਿਹੜਾ ਸੀਗਾ ਉਹ ਤੋਰਿਆ, ਔਰ ਫਿਰ ਥਾਪੀਆਂ ਮਾਰੀਆਂ ਕਿ ਤੁਸੀਂ ਜੋ ਕਰਨਾ ਕਰ ਲਓ। ਕਿ ਜਿਹੜੇ ਪੰਜਾਬੀਆਂ ਨੇ ਮੁਗਲਾਂ, ਤੁਰਕਾਂ, ਅਫਗਾਨਾਂ, ਅੰਗਰੇਜ਼ਾਂ ਦੀ ਟੈ ਨਹੀਂ ਮੰਨੀ ਗਈ, ਉਹਨਾਂ ਨੇ ਇੱਕ ਬੰਦੇ ਦੀ ਉਹਦੀ ਟੈ ਮੰਨਣੀ ਆ ਜਿਹਨੂੰ ਡੀ ਐਡਿਕਸ਼ਨ ਸੈਂਟਰ 'ਚ ਭੇਜਣ ਦੀ ਜ਼ਰੂਰਤ ਬਣੀ ਹੋਈ ਹੈਗੀ, ਕੀ ਉਹਦੀ ਟੈ ਮੰਨਣਗੇ ਪੰਜਾਬੀ?
ਜਿਹੜੇ ਐਮਐਲਏ ਦੇ ਘਰਾਂ ਮੂਹਰੇ ਜਾ ਰਹੇ ਹੋ, ਮੰਤਰੀਆਂ ਦੇ ਘਰਾਂ ਮੂਹਰੇ ਜਾ ਰਹੇ ਹੋ, ਕਰਨ ਕੀ ਜਾ ਰਹੇ ਹੋ?
ਚੇਤਾਵਨੀ ਦੇਣ ਜਾ ਰਹੇ ਹਾਂ ਕਿ ਮੁੱਖ ਮੰਤਰੀ ਨੂੰ ਕਹੋ ਕਿ ਆਪਣਾ ਮਾਨਸਿਕ ਤਵਾਜ਼ਨ ਠੀਕ ਕਰੇ, ਥੋੜੀ ਬਹੁਤ ਸਮਝ ਉਹ ਅਪਣਾਵੇ ਤੇ ਗਲਤੀ ਮੰਨੋ ਤੁਸੀਂ, ਤੇ ਬਾਕੀ ਮੁੱਦਿਆਂ ਤੇ ਪੰਜਾਬ ਦੀ ਕਿਸਾਨ ਲਹਿਰ ਨਾਲ ਮੀਟਿੰਗ ਕਰੋ। ਤੇ ਜੇ ਨਹੀਂ ਕਰਦੇਗੇ ਤੇ ਫਿਰ ਦੋ ਹੱਥ ਪੰਜਾਬ ਦੇ ਪਿੰਡਾਂ 'ਚ ਤੁਹਾਡੇ ਨਾਲ ਕਰਨ ਵਾਸਤੇ ਅਸੀਂ ਮਜਬੂਰ ਹੋਵਾਂਗੇ। ਇਸ ਲੜਾਈ ਨੂੰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਝਾੜੂ ਜਿੰਨੀ ਵਧਾਉਣਾ ਚਾਹਵੇ, ਅਸੀਂ ਓਨਾ ਹੀ ਤਿਆਰ ਹਾਂ ਔਰ ਮੈਦਾਨ ਦੇ ਵਿੱਚ ਆ, ਪਿੱਛੇ ਹੁਣ ਅਸੀਂ ਜਿਹੜੇ ਉਹ ਨਹੀਂ ਹਟਦੇ। ਨਾ ਕਿਸਾਨਾਂ ਲਈ ਆ ਤੁਸੀਂ, ਨਾ ਮਜ਼ਦੂਰਾਂ ਲਈ ਆ, ਨਾ ਬੇਰੁਜ਼ਗਾਰਾਂ ਲਈ ਆ, ਨਾ ਵਿਦਿਆਰਥੀਆਂ ਲਈ ਆ, ਫਿਰ ਕਸਟੋਡੀਅਨ ਕਿਹਨਾਂ ਦੇ ਆ ਬਾਈ? ਬੌਧਿਕ ਤੌਰ ਤੇ ਅਪੰਗ ਆਦਮੀ ਨੂੰ ਇਹ ਹੀ ਨਹੀਂ ਪਤਾ ਕਿ ਆ ਮੰਗਾਂ ਮੇਰੇ ਨਾਲ ਸੰਬੰਧਿਤ ਆ ਕਿ ਪੰਜਾਬ ਮਤਲਬ ਕੇਂਦਰ ਨਾਲ ਸੰਬੰਧਿਤ ਆ। ਤੇ ਜਿਵੇਂ ਭਗਵੰਤ ਮਾਨ ਨੇ ਕਹਿਣਾ ਜੋ ਕਰਨਾ ਕਰਨਾ, ਅਸੀਂ ਉਹਨੂੰ ਕਹਿੰਦੇ ਭਗਵੰਤ ਮਾਨ ਨੂੰ ਤੂੰ ਜੋ ਕਰਨਾ ਕਰ ਲੈ, ਤੇਰੇ ਤੋਂ ਜੋ ਵਾਹ ਲੱਗਦੀ ਲਾ ਲਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। 5 ਤਰੀਕ ਵਾਲਾ ਪ੍ਰੋਗਰਾਮ ਜਿਹੜਾ ਹੈ ਉਹ ਸਰਕਾਰ ਵੱਲੋਂ ਕਿਸਾਨਾਂ ਨੂੰ ਜਗ੍ਹਾ ਜਗ੍ਹਾ ਰੋਕ ਕੇ ਰੱਦ ਕਰਵਾ ਦਿੱਤਾ ਗਿਆ, ਚੰਡੀਗੜ੍ਹ ਕੂਚ ਦਾ ਪ੍ਰੋਗਰਾਮ। ਬੀਤੇ ਕੱਲ੍ਹ ਐਸਕੇਐਮ ਦੀ ਮੀਟਿੰਗ ਹੁੰਦੀ ਹੈ। ਐਸਕੇਐਮ ਦੇ ਮੀਟਿੰਗ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਆਉਂਦੀ ਹੈ ਕਿ ਹੁਣ 10 ਤਰੀਕ ਨੂੰ ਵਿਧਾਇਕਾਂ ਦੇ ਘਰਾਂ ਨੂੰ ਤੇ ਬਾਹਰ ਧਰਨਾ ਦੇਣਾ ਤੇ ਚੇਤਾਵਨੀ ਪੱਤਰ ਦੇਣੇ ਆ। ਉਹ ਚੇਤਾਵਨੀ ਪੱਤਰ ਕੀ ਹੋਣਗੇ? ਤੇ ਨਾਲ ਹੀ ਇਹ ਵੀ ਇੱਕ ਸਵਾਲ ਹੈ ਕਿ ਕੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਸੀ ਉਹ ਭਗਵੰਤ ਮਾਨ ਨੇ ਦਬਾ ਲਿਆ? ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਪਹਿਲਾਂ ਵੀ ਗੱਲਬਾਤ ਹੋਈ ਹੈ ਬਾਈ ਰਜਿੰਦਰਦੀਪ ਸਿੰਘ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਕਿ ਜਿਹੜਾ 5 ਤਰੀਕ ਨੂੰ ਜਿਸ ਤਰੀਕੇ ਦੇ ਨਾਲ ਹੱਲਾ ਬੋਲ ਹੋਇਆ ਪੰਜਾਬ ਪੁਲਿਸ ਦਾ, 3 ਤਰੀਕ ਨੂੰ ਬੰਦੇ ਦੱਬ ਲਏ, 4 ਨੂੰ ਦੱਬ ਲਏ, 5 ਨੂੰ ਦੱਬ ਲਏ, ਕੀ ਲੱਗਦਾ ਐਸਕੇਐਮ ਦੀ ਜਿਹੜੀ ਉਹ ਚੜ੍ਹਤ ਸੀ ਉਹ ਭਗਵੰਤ ਮਾਨ ਨੇ ਦਬਾ ਲਈ?
ਨਹੀਂ ਦੇਖੋ, ਇੱਕ ਪ੍ਰੋਗਰਾਮ ਦੇ ਹੋਣ ਜਾਂ ਨਾ ਹੋਣ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ ਗਾ। ਕੋਈ ਇੱਕ ਪ੍ਰੋਗਰਾਮ ਸਫਲ ਹੋਣ ਦੇ ਨਾਲ ਚੜ੍ਹਤ ਨਹੀਂ ਹੋ ਜਾਂਦੀ ਤੇ ਇੱਕ ਪ੍ਰੋਗਰਾਮ ਨਾ ਹੋਣ ਦੇ ਨਾਲ ਕੋਈ ਢਲਾਈ ਨਹੀਂ ਹੋ ਜਾਂਦੀਗੀ। ਇਹ ਲਹਿਰਾਂ ਦਾ ਜਿਹੜਾ ਚੀਜ਼ਾਂ ਨੇ ਹਿੱਸਾ ਹੁੰਦੀਆਂ ਨੇ, ਪਰ ਇਹਦਾ ਜਿਹੜਾ ਮੋੜਵਾਂ ਜਵਾਬ ਆ ਉਹ ਮਿਲੂਗਾ, ਜਲਦੀ ਹੀ ਮਿਲਣਾ ਹੈਗਾ, ਇਹ ਬਾਹਲਾ ਟਾਈਮ ਪੈਣਾ ਨਹੀਂ ਹੈਗਾ ਗਾ। ਔਰ ਭਰਵੇਂ ਰੂਪ ਚ ਹੋਊਗਾ, ਇਹਨੂੰ ਕਿ 21 ਦੇ 51 ਜਿਹੜੇ ਹੈਗੇ ਪਾਵਾਂਗੇ। ਪਰ ਇੱਕ ਗੱਲ ਜਿਹੜੀ ਹੈਗੀ ਆ, ਪੰਜਾਬ ਦੇ ਸਮੁੱਚੇ ਲੋਕਾਂ ਨੂੰ, ਚੇਤਨ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਆ ਕਿ ਮਾਮਲਾ ਇਕੱਲਾ ਕਿਸਾਨ ਜਥੇਬੰਦੀਆਂ ਨਾਲ ਨਹੀਂਗਾ, ਮਾਮਲਾ ਲੋਕਾਂ ਦੇ ਹੱਕ ਦੀ ਆਵਾਜ਼ ਨੂੰ ਦਬਾਉਣ ਦਾ, ਮਾਮਲਾ ਪੰਜਾਬ ਨੂੰ ਇੱਕ ਪੁਲਸੀਆ ਸਟੇਟ ਬਣਾਉਣ ਦਾ ਹੈਗਾ, ਔਰ ਮਾਮਲਾ ਕੇਂਦਰ ਦੀ ਭਾਜਪਾ ਦੀ ਉਹ ਨੀਤੀ ਹੈਗੀ ਆ ਵੀ ਦਰੜਨ ਦੀ, ਵੀ ਜਿਹੜੀ ਹਰ ਜਮਹੂਰੀ ਆਵਾਜ਼ ਨੂੰ ਦਰੜਨ ਦੀ, ਉਹਨੂੰ ਪੰਜਾਬ 'ਚ ਲਾਗੂ ਕਰਨ ਦਾ ਹੈਗਾ। ਔਰ ਪੰਜਾਬ ਜਿਹੜਾ ਕਿ ਨਾਬਰੀ ਦਾ ਦੂਜਾ ਨਾਮ ਆ, ਇਹਨੇ ਤੁਰਕ ਆਏ, ਮੁਗਲ ਆਏ, ਮੰਗੋਲ ਆਏ, ਜਿਹੜੇ ਵੀ ਲੋਕ, ਜਿੰਨੇ ਵੀ ਹਮਲਾਵਰ ਆਏ, ਅੰਗਰੇਜ਼ ਆਏ, ਸਾਰਿਆਂ ਦੇ ਖਿਲਾਫ ਡਟਵੀਂ ਲੜਾਈ ਲੜੀ। ਇਹ ਭਗਵੰਤ ਮਾਨ ਦਾ ਹੱਲਾ ਉਹਨਾਂ ਸਾਰੇ ਵਿਦੇਸ਼ੀ ਹਮਲਾਵਰਾਂ ਦੀ ਦਿਸ਼ਾ ਦੇ ਵਿੱਚ ਆ ਔਰ ਕੇਂਦਰ ਦੀ ਜਿਹੜੀ ਮੋਦੀ ਹਕੂਮਤ ਆ, ਉਹਦੀ ਜਿਹੜੀ ਲਾਈਨ ਹੈਗੀ ਆ, ਇੱਕ ਦੇਸ਼, ਇੱਕ ਬੋਲੀ, ਇੱਕ ਧਰਮ, ਜੋ ਕੁਝ ਵੀ ਇੱਕ ਕਰਨਾ ਚਾਹੁੰਦੇ ਆ, ਇਹ ਉਹਨੂੰ ਅੱਗੇ ਵਧਾਉਣ ਵਾਲੀ ਗੱਲ ਹੈਗੀ। ਉਹ ਕਹਿੰਦੇ ਵੀ ਕਿਸੇ ਘਰ ਦੇ ਵਿੱਚ ਬੰਦੇ ਨੇ ਚੂਹੇ ਫੜਨ ਵਾਸਤੇ ਕੜਿੱਕੀ ਲੈ ਕੇ ਆਂਦੀ। ਘਰ 'ਚ ਮੁਰਗਾ ਵੀ ਸੀ, ਬੱਕਰਾ ਵੀ ਸੀ। ਉਹਨੇ ਕਿਹਾ ਵੀ ਮੈਨੂੰ ਕੜਿੱਕੀ ਫੜਨ ਵਾਸਤੇ ਲੈ ਆਇਆ, ਵੀ ਆਪਾਂ ਰਲ ਕੇ ਇਹਦਾ ਵਿਰੋਧ ਕਰੀਏ। ਤਾਂ ਮੁਰਗਾ ਕਹਿੰਦਾ ਮੈਂ ਤਾਂ ਕੜਿੱਕੀ ਮੈਨੂੰ ਕੀ ਕਹਿੰਦੀ ਆ। ਬੱਕਰਾ ਕਹਿੰਦਾ ਮੈਂ ਤਾਂ ਫਸਣਾ ਹੀ ਨਹੀਂ ਇਹਦੇ 'ਚ, ਇਹ ਤਾਂ ਤੇਰੇ ਇਕੱਲੇ ਲਈ ਆਈ ਆ, ਤੂੰ ਦੇਖ। ਚਲੋ ਕੜਿੱਕੀ ਲਾਈ। ਰਾਤ ਨੂੰ ਚੂਹਾ ਤਾਂ ਕੜਿੱਕੀ ਵਾਲੇ ਪਾਸੇ ਨਾ ਗਿਆ, ਇੱਕ ਘਰ ਸੱਪ ਸੀਗਾ, ਉਧਰ ਗਿਆ ਤੇ ਪੂਛ ਵਾਲੇ ਪਾਸੇ ਸੱਪ ਉਹਦੇ 'ਚ ਕੜਿੱਕੀ 'ਚ ਫਸ ਗਿਆ। ਮਾਲਕ ਜਦੋਂ ਸੁਬਾਹ ਗਿਆ, ਉਹਨੇ ਵੇਖਿਆ ਵੀ ਚੂਹਾ ਫਸਿਆ ਹੋਣਾ ਤੇ ਅਜੇ ਥੋੜਾ ਅਵੇਸਲਾ ਸੀਗਾ। ਜਦੋਂ ਕੜਿੱਕੀ ਦੇ ਨੇੜੇ ਪਹੁੰਚਿਆ ਤੇ ਸੱਪ ਉੱਥੇ ਸੀ, ਸੱਪ ਨੇ ਆਪਦੇ ਬਚਾਅ 'ਚ ਉਹਦੇ ਡੰਗ ਮਾਰਤਾ। ਚਲੋ ਉਹਨੂੰ ਲੈ ਕੇ ਗਏ ਡਾਕਟਰ ਕੋਲੇ, ਉਹ ਬਚਾਅ ਹੋ ਗਿਆ। ਆਂਢ ਗੁਆਂਢ ਦੋਸਤ ਮਿੱਤਰ ਇਕੱਠੇ ਹੋਏ, ਕਹਿੰਦੇ ਲੈ ਵੀ ਸੱਪ ਵੱਢ ਗਿਆ ਸੀ ਤੇ ਤੇਰਾ ਬਚਾਅ ਹੋ ਗਿਆ। ਉਹ ਕਹਿੰਦਾ ਹਾਂ ਯਾਰ ਬਚ ਗਏ। ਉਹ ਕਹਿੰਦਾ ਚੱਲ ਪਾਰਟੀ ਕਰੀਏ ਫਿਰ। ਉਹ ਕਹਿੰਦਾ ਪਾਰਟੀ ਕੀ ਕਰਨੀ ਆ? ਕਹਿੰਦੇ ਮੁਰਗਾ ਬਣਾ ਲਾ। ਚਲੋ ਮੁਰਗਾ ਬਣਾ ਲਿਆ। ਕੜਕੀ ਤਾਂ ਚੂਹੇ ਲਈ ਆਈ ਸੀ ਤੇ ਵਾਰੀ ਮੁਰਗੇ ਦੀ ਆ ਗਈ। ਚਲੋ ਇਹ ਗੱਲ ਉਹਦੇ ਰਿਸ਼ਤੇਦਾਰਾਂ ਤੱਕ, ਉਹਦੇ ਸਹੁਰਿਆਂ ਤੱਕ, ਸਾਢੂਆਂ ਤੱਕ, ਸਾਰਿਆਂ ਤੱਕ ਪਹੁੰਚੀ। ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਆ ਗਏ, ਕਹਿੰਦੇ ਬਾਈ ਤੈਨੂੰ ਸੱਪ ਕੱਟ ਗਿਆ ਸੀਗਾ ਤੇ ਆਹ ਤਾਂ ਯਾਰ ਵੀ ਤੇਰੀ ਜਾਨ ਬਚ ਗਈ। ਕਹਿੰਦਾ ਬੜੀ ਖੁਸ਼ੀ ਦੀ ਗੱਲ ਆ ਯਾਰ, ਤੇਰੀ ਕਿਸਮਤ ਚੰਗੀ ਸੀ, ਵਧੀ ਸੀ ਜੋ ਗੱਲਾਂ ਹੋਈਆਂ, ਹੈਨਾ। ਤੇ ਕਹਿੰਦੇ ਪਾਰਟੀ ਕਰੀਏ। ਕਹਿੰਦੇ ਪਾਰਟੀ ਕਰ ਲੈਂਦੇ ਆ। ਕਹਿੰਦਾ ਇੰਨੇ ਜਾਣੇ ਆ, ਕੀ ਬਣਾਈਏ? ਕਹਿੰਦੇ ਆ ਬੱਕਰਾ ਖੜਾ, ਬਣਾ ਲਓ। ਉਹ ਬੱਕਰੇ ਦੀ ਵਾਰੀ ਆ ਗਈ। ਇਸ ਕਰਕੇ ਉਹ ਕੜਿੱਕੀ ਇਕੱਲੇ ਆਈ ਤਾਂ ਚੂਹੇ ਲਈ ਸੀਗੀ। ਇਸ ਕਰਕੇ ਜਦੋਂ ਸਰਕਾਰ ਕੋਈ ਵੀ ਜ਼ਬਰ ਦਾ ਸੰਦ ਲੈ ਕੇ ਆਉਂਦੀ ਆ, ਉਹ ਇਹ ਨਾ ਮੰਨੋ ਕਿ ਸਰਕਾਰ ਜਦੋਂ ਕੋਈ ਜ਼ਬਰ ਢਾਉਣ ਲੱਗੀ, ਉਹ ਕਿਸੇ ਇੱਕ ਤੇ ਢਾਉਣ ਲੱਗੀ ਆ। ਜਦੋਂ ਪੈਲਟ ਗੰਨਾਂ ਦੇ ਛਰਰੇ ਕਸ਼ਮੀਰੀ ਲੋਕਾਂ ਦੇ ਵੱਜੇ ਨਾ, ਠੀਕ ਆ, ਜਾਂ ਬਹੁਤ ਸਾਰੇ ਉਹਨਾਂ ਦੇ ਹਥਿਆਰ ਅਜ਼ਮਾਏ ਗਏ ਉਹਨਾਂ ਦੇ ਪ੍ਰੋਟੈਸਟ ਨੂੰ ਕੁਚਲਣ ਵੇਲੇ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ, ਜਿਵੇਂ ਨੈਸ਼ਨਲ ਮੀਡੀਆ ਨੇ, ਗੋਦੀ ਮੀਡੀਆ ਨੇ ਪੇਂਟ ਕੀਤਾ ਵੀ ਕਸ਼ਮੀਰੀ ਲੋਕ ਦੇਸ਼ ਧਰੋਹੀ ਆ, ਕਸ਼ਮੀਰੀ ਲੋਕ ਜੋ ਵੀ ਕੁਛ ਉਹਨਾਂ ਬਾਰੇ ਕੇਂਦਰ ਸਰਕਾਰ ਨੇ ਪ੍ਰਚਾਰਿਆ ਸੀਗਾ, ਉਹਨਾਂ ਨੂੰ ਵਿਲਨ ਬਣਾ ਕੇ ਪੇਸ਼ ਕੀਤਾ ਸੀ ਕਸ਼ਮੀਰੀ ਲੋਕਾਂ ਨੂੰ। ਉਹੀ ਸੰਦ ਸ਼ੰਭੂ ਤੇ ਖਨੌਰੀ ਦਿੱਲੀ ਜਾਂਦੇ ਸਾਡੇ ਕਿਸਾਨਾਂ ਤੇ ਵਰਤੇ ਗਏ।
ਅੱਜ ਜੇ ਕਿਸਾਨਾਂ ਨੂੰ ਇਹ ਕਹਿ ਕੇ ਕਿ ਇਹ ਵਿਕਾਸ ਦੇ ਵਿੱਚ ਰੋੜਾ ਲਾਉਂਦੇ ਆ, 34 ਸੈਕਟਰ ਦੇ ਮੈਦਾਨ ਦੇ ਵਿੱਚ ਧਰਨਾ ਲਾਉਣਾ ਸੀ, ਕੋਈ ਰੇਲਵੇ ਕੋਈ ਬੱਸਾਂ ਰੋਕਣ ਦਾ ਇਰਾਦਾ ਨਹੀਂ ਸੀ, ਫਿਰ ਵੀ ਮੁੱਖ ਮੰਤਰੀ ਨੇ ਪ੍ਰਚਾਰ ਕੀਤਾ, ਇਹ ਕੂੜ ਪ੍ਰਚਾਰ ਕੀਤਾ ਤਾਂ ਕਿ ਦੂਸਰੇ ਤਬਕਿਆਂ 'ਚ ਕਿਸਾਨਾਂ ਦੇ ਪ੍ਰਤੀ ਇੱਕ ਨਫ਼ਰਤ ਜਿਹੜੀ ਆ ਭਰੀ ਜਾ ਸਕੇ। ਪਰ ਕਿਸਾਨਾਂ ਦੀ ਲੜਾਈ ਜਿਹੜੀ ਆ ਉਹ ਕਾਰਪੋਰੇਟ ਤੋਂ ਆਪਣੀ ਖੇਤੀ ਨੂੰ ਬਚਾਉਣ ਦੀ ਆ, ਕਾਰਪੋਰੇਟ ਤੋਂ ਆਪਣੇ ਅਨਾਜ ਨੂੰ ਬਚਾਉਣ ਦੀ ਆ, ਕਾਰਪੋਰੇਟ ਤੋਂ ਜਨਤਕ ਵੰਡ ਪ੍ਰਣਾਲੀ ਜਿਹਦੇ ਤੇ 80 ਕਰੋੜ ਲੋਕ ਨਿਰਭਰ ਆ ਉਹ ਬਚਾਉਣ ਦੀ ਆ। ਅੱਜ ਇੱਕ ਗੱਲ ਸਮਝ ਲੈਣ ਸਾਰੇ ਲੋਕ ਕਿ ਕਾਰਪੋਰੇਟ ਛੋਟੇ ਤੇ ਦਰਮਿਆਨੇ ਨੂੰ ਕਿਤੇ ਨਹੀਂ ਛੱਡ ਰਿਹਾ ਗਾ। ਪੰਜਾਬ ਦੇ ਵਿੱਚ ਪੂਰੇ ਮੁਲਕ 'ਚ ਜਿਸ ਤਰ੍ਹਾਂ ਕਾਰਪੋਰੇਟ ਪਰਚੂਨ ਦੇ ਖੇਤਰ 'ਚ ਆਇਆ, ਸ਼ਹਿਰਾਂ 'ਚ ਵੱਡੇ ਵੱਡੇ ਮਾਲ ਖੁੱਲ੍ਹ ਰਹੇ ਆ, ਉਹ ਕਿਹਨੂੰ ਪ੍ਰਭਾਵਿਤ ਕਰ ਰਹੇ ਆ? ਬਹੁਤ ਸਾਰੇ ਦੁਕਾਨਦਾਰਾਂ ਦਾ ਕੰਮ ਮਾਲ ਦੇ ਵਿੱਚ ਸਸਤੀ ਚੀਜ਼ ਆ, ਕਿਉਂਕਿ ਜੇ ਦੇਖਦੇ ਨਾ ਕੁਛ ਜੀਓ ਵਾਲਿਆਂ ਦਾ ਸਿਮ ਆਇਆ, ਉਹਨੇ ਸਸਤਾ ਦਿੱਤਾ, ਬਹੁਤ ਸਾਰੀਆਂ ਟੈਲੀਕਾਮ ਕੰਪਨੀਆਂ ਨੂੰ ਜਿਹੜਾ ਨੁਕਸਾਨ ਪਹੁੰਚਿਆ, ਅੱਜ ਉਹ ਮਨਮਰਜ਼ੀ ਦੇ ਰੇਟ ਲਾ ਰਹੇ ਆ। ਜਦੋਂ ਛੋਟੇ ਤੇ ਦਰਮਿਆਨੇ ਦੁਕਾਨਦਾਰ ਨੂੰ ਕੁਚਲ ਕੇ ਵੱਡੇ ਮਾਲ ਬਣਨੇ ਹੈਗੇ ਆ, ਉਹਨਾਂ ਦਾ ਧੰਦਾ ਠੱਪ ਹੋਣਾ, ਆਨਲਾਈਨ ਸ਼ਾਪਿੰਗ ਆ ਗਈ, ਉਹਨਾਂ ਦਾ ਧੰਦਾ ਠੱਪ ਹੋਣਾ, ਹੋਮ ਡਿਲੀਵਰੀ ਹੋਣ ਲੱਗੀ ਚੀਜ਼ਾਂ ਦੀ, ਉਹਨਾਂ ਦਾ ਧੰਦਾ ਠੱਪ ਹੋਣਾ, ਤੇ ਇਹ ਕੌਣ ਕਰ ਰਿਹਾ? ਇਹ ਕਿਸਾਨ ਲਹਿਰ ਨਹੀਂ ਕਰ ਰਹੀਗੀ। ਕਿਸਾਨ ਲਹਿਰ ਤਾਂ ਇਸ ਤਰ੍ਹਾਂ ਦੇ ਵਰਤਾਰੇ ਨੂੰ ਕਿ ਜਿਹੜਾ ਛੋਟੇ ਤੋਂ ਦਰਮਿਆਨੇ ਨੂੰ ਸਭ ਕੁਝ ਖੋਹਣ ਦਾ ਹੈਗਾ, ਉਹਦੇ ਅੱਗੇ ਇੱਕ ਚਟਾਨ ਬਣ ਕੇ ਖੜੀ ਛੋਟੇ ਦਰਮਿਆਨੇ ਕਿਸਾਨ ਨੂੰ ਬਚਾਉਣਾ ਚਾਹੁੰਦੀ ਆ, ਆਮ ਲੋੜਵੰਦਾਂ ਦੀ ਜਨਤਕ ਵੰਡ ਪ੍ਰਣਾਲੀ ਬਚਾਉਣਾ ਚਾਹੁੰਦੀ ਆ। ਤੇ ਜੇ ਇਹ ਬਚਦੀ ਹੈਗੀ ਆ ਤੇ ਕਾਰਪੋਰੇਟ ਜਿਹੜਾ ਪਰਚੂਨ ਦੇ ਖੇਤਰ 'ਚ ਆ ਰਿਹਾ ਹੈਗਾ, ਉਹ ਵੀ ਲੋਕ ਜਾਗਰਤ ਹੋਣਗੇ, ਲੜਨ ਦਾ ਹੀਆ ਕਰਨਗੇ। ਤੇ ਜੇ ਖੇਤੀ ਖੇਤਰ ਨੂੰ ਨਾ ਕਿਸਾਨ ਬਚਾ ਸਕੇ, ਜਿਹੜਾ ਸਭ ਤੋਂ ਵੱਡੀ ਕਮਿਊਨਿਟੀ ਹੈ ਸਮਾਜ ਦੀ, ਤੇ ਫਿਰ ਦੂਸਰੇ ਤਬਕੇ ਕਾਰਪੋਰੇਟ ਤੋਂ ਨਹੀਂ ਬਚ ਸਕਣਗੇ। ਇਹ ਸਾਰਿਆਂ ਨੂੰ ਸਮਝ ਜਿਹੜਾ ਹੈਗਾ ਉਹ ਲੈਣਾ ਚਾਹੀਦਾ। ਅਗਲੀ ਗੱਲ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੀ ਗੱਲ ਕਹੀ ਕਿ ਮੈਂ 3 3.5 ਕਰੋੜ ਲੋਕਾਂ ਦਾ ਕਸਟੋਡੀਅਨ ਆ, ਪਰ ਉਹ ਕਹਿੰਦੇ ਕਿਸਾਨ ਭਾਈਚਾਰੇ ਨਾਲ ਤਾਂ ਮੈਨੂੰ, ਉਹਦੇ ਕਹਿਣ ਦਾ ਮੈਨੂੰ ਨਫ਼ਰਤ ਹੈ ਯਾਰ, ਤੁਸੀਂ ਜੋ ਕਰਨਾ ਕਰ ਲਓ। ਕਿਸਾਨਾਂ ਦੇ ਤਾਂ ਕਾਂਟਾ ਮਾਰਤਾ ਪੰਜਾਬ ਦੇ ਮੁੱਖ ਮੰਤਰੀ ਨੇ ਕਿ ਇਹ ਸਾਨੂੰ ਲੋੜੀਂਦੇ ਹੀ ਨਹੀਂਗੇ, ਇਹ ਤਾਂ ਮੈਂ ਮਸਲਦੇ ਨੇ ਹੈਗੇ ਆ। 35% ਪੰਜਾਬ ਦੀ ਦਲਿਤ ਆਬਾਦੀ ਆ, ਉਹਨਾਂ ਦੇ ਮਜ਼ਦੂਰਾਂ ਦੇ ਨਾਲ ਕਦੀ ਕੋਈ ਮੀਟਿੰਗ ਨਹੀਂ ਕੀਤੀ, ਉਹਨਾਂ ਦੀ ਕਦੀ ਕੋਈ ਗੱਲ ਨਹੀਂ ਸੁਣੀ। ਇਹਦਾ ਮਤਲਬ ਉਹਨਾਂ ਦੇ ਵੀ ਕਸਟੋਡੀਅਨ ਨੇ। ਜਿਹੜਾ ਹਰਾ ਪੈਨ ਸੀ ਬੇਰੁਜ਼ਗਾਰਾਂ ਵੇਲੇ ਚੱਲਣਾ ਸੀਗਾ, ਉਹ ਖਾਧੀ ਪੀਤੀ 'ਚ ਕਿਤੇ ਡਿੱਗ ਪਿਆ ਮੁੱਖ ਮੰਤਰੀ ਤੋਂ, ਠੀਕ ਆ, ਉਹ ਬੇਰੁਜ਼ਗਾਰਾਂ ਵਾਸਤੇ ਵੀ ਕਿਤੇ ਜਿਹੜਾ ਪੈਨ ਨਹੀਂ ਚੱਲਿਆਗਾ। ਪੰਜਾਬ ਦੀ ਜਵਾਨੀ ਜਿਹੜੀ ਜ਼ਿੰਦਗੀ 'ਚ ਪਰੇਸ਼ਾਨ ਆ, ਨਸ਼ਿਆਂ ਨਾਲ ਮਰ ਰਹੀ ਆ, ਉਹਨਾਂ ਵਾਸਤੇ ਵੀ ਕੁਛ ਨਹੀਂ ਕਰ ਰਿਹਾ ਹੈਗਾ। ਪੰਜਾਬ ਦੇ ਬਹੁਤ ਸਾਰੇ ਜੋ ਨੌਜਵਾਨ ਬੇਰੁਜ਼ਗਾਰ ਸੀ ਜਿਹੜੇ ਉਹ ਦੁਨੀਆ 'ਚ ਗਏ, ਡਿਪੋਰਟ ਹੋ ਕੇ ਇੱਧਰ ਆ ਰਹੇ ਹੈਗੇ ਆ, ਉਹਨਾਂ ਦੇ ਵਾਸਤੇ ਕੁਛ ਨਹੀਂ ਇਹਨਾਂ ਕੋਲ ਕਰਨ ਵਾਸਤੇ। ਫਿਰ ਪਿੱਛੇ ਰਹਿ ਕੌਣ ਗਿਆ? ਨਾ ਕਿਸਾਨਾਂ ਲਈ ਆ ਤੁਸੀਂ, ਨਾ ਮਜ਼ਦੂਰਾਂ ਲਈ ਆ, ਨਾ ਬੇਰੁਜ਼ਗਾਰਾਂ ਲਈ ਆ, ਨਾ ਵਿਦਿਆਰਥੀਆਂ ਲਈ ਆ, ਫਿਰ ਕਸਟੋਡੀਅਨ ਕਿਹਨਾਂ ਦੇ ਆ ਬਾਈ? ਤੁਸੀਂ ਕਸਟੋਡੀਅਨ ਹੋ ਪੰਜਾਬੀਆਂ ਦੇ ਜਾਂ ਅਮਿਤ ਸ਼ਾਹ ਦੀ ਕਸਟਡੀ 'ਚੋਂ?
ਜਿਵੇਂ ਅਮਿਤ ਸ਼ਾਹ ਕਹਿੰਦਾ ਉਵੇਂ ਕਰ ਰਹੇ ਹੋ। ਔਰ ਤੁਸੀਂ ਇਸ ਪੱਧਰ ਤੱਕ ਬੌਧਿਕ ਤੌਰ ਤੇ ਜਿਹੜੀ ਅਪੰਗਤਾ ਹੈਗੀ ਆ ਪੰਜਾਬ ਦੇ ਮੁੱਖ ਮੰਤਰੀ ਦੀ, ਬੌਧਿਕ ਤੌਰ ਤੇ ਅਪੰਗ ਆਦਮੀ ਨੂੰ ਇਹ ਹੀ ਨਹੀਂ ਪਤਾ ਕਿ ਆ ਮੰਗਾਂ ਮੇਰੇ ਨਾਲ ਸੰਬੰਧਿਤ ਆ ਕਿ ਪੰਜਾਬ ਮਤਲਬ ਕੇਂਦਰ ਨਾਲ ਸੰਬੰਧਿਤ ਆ। One time settlement land mortgage ਬੈਂਕਾਂ ਦੀ 19 ਦਸੰਬਰ 2023 ਚ ਪੰਜਾਬ ਦੇ ਮੁੱਖ ਮੰਤਰੀ ਮੰਨਿਆ, 15 ਮਹੀਨੇ ਹੋ ਗਏ ਲਾਗੂ ਨਹੀਂ ਕੀਤੀ ਗਈ। ਕਹਿੰਦੇ ਮੰਗ ਮੇਰੇ ਨਾਲ ਸੰਬੰਧਿਤ ਨਹੀਂ। ਉਸੇ ਦਿਨ ਹੀ ਜਿੱਦਣ ਸਾਡੇ ਨਾਲ ਮੀਟਿੰਗ ਟੁੱਟਦੀ ਆ, 431 ਕਰੋੜ ਰੁਪਈਆ 4000 ਉਦਯੋਗਪਤੀਆਂ ਦਾ ਵਨ ਟਾਈਮ ਸੈਟਲਮੈਂਟ ਸਕੀਮ ਰਾਹੀਂ ਮਾਫ ਕੀਤਾ ਜਾਂਦਾ। ਇਹ ਕੇਂਦਰ ਨੇ ਕੀਤਾ। ਹਰ ਘਰ ਤੱਕ ਪੀਣ ਵਾਲਾ ਪਾਣੀ ਚਾਹੀਦਾ। ਪੰਜਾਬ ਅੱਜ ਖਤਰਨਾਕ ਬਿਮਾਰੀਆਂ ਨਾਲ ਜਿਹੜਾ ਹੈਗਾ ਮਰ ਰਿਹਾ। ਜਿਹੜਾ ਭਾਖੜਾ ਦਾ ਨੀਲੀ ਭਾਅ ਮਾਰਦਾ ਪਾਣੀ, ਅਸੀਂ ਕਹਿੰਦੇ ਕਿ ਹਰ ਘਰ ਤੱਕ ਪੀਣ ਲਈ ਪਾਣੀ ਚਾਹੀਦਾ, ਹਰ ਖੇਤ ਤੱਕ ਨਹਿਰੀ ਪਾਣੀ ਚਾਹੀਦਾ। ਇਹ ਮੰਗ ਕਿਹਦੇ ਨਾਲ ਸੰਬੰਧਿਤ ਹੈ ਜੀ? ਡੈਮ ਸੇਫਟੀ ਐਕਟ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਪੰਜਾਬ ਨੂੰ ਪਹਿਲਾਂ ਕੱਢਿਆ ਤੇ ਡੈਮ ਸੇਫਟੀ ਐਕਟ ਲਿਆ ਕੇ ਡੈਮਾਂ ਤੇ ਪੂਰੇ ਮੁਲਕ ਦਿਆਂ ਤੇ ਕੇਂਦਰ ਨੇ ਕਬਜ਼ਾ ਕਰ ਲਿਆ। ਡੈਮ ਸਟੇਟ ਸਬਜੈਕਟ ਆ, ਪਾਣੀ ਸਟੇਟ ਸਬਜੈਕਟ ਆ। ਇਹ ਕਹਿੰਦਾ ਮੇਰੇ ਨਾਲ ਸੰਬੰਧਿਤ ਮਸਲਾ ਨਹੀਂ। ਅਸੀਂ ਕਹਿੰਦੇ ਕਿ ਡੈਮ ਸੇਫਟੀ ਐਕਟ ਦੇ ਖਿਲਾਫ ਰੈਜੋਲੂਸ਼ਨ ਲੈ ਕੇ ਆਓ ਅਸੈਂਬਲੀ 'ਚ। ਖੇਤੀਬਾੜੀ ਸਟੇਟ ਸਬਜੈਕਟ ਆ ਤੇ ਖੇਤੀ ਨਾਲ ਜੁੜੇ ਹੋਏ ਬਹੁਤ ਸਾਰੇ ਮੁੱਦੇ ਸੂਬੇ ਦੇ ਅਧਿਕਾਰ 'ਚ ਖੇਤਰ 'ਚ ਆਉਂਦੇ ਆ। ਖੇਤੀਬਾੜੀ ਇਹ ਸੂਬਿਆਂ ਦਾ ਅਧਿਕਾਰ ਖੇਤਰ ਆ ਤੇ ਖੇਤੀ ਨਾਲ ਜੁੜੇ ਬਹੁਤ ਸਾਰੇ ਮਸਲੇ ਉਹ ਕੇਂਦਰ ਦਾ ਅਧਿਕਾਰ ਖੇਤਰ ਕਿਵੇਂ ਹੋ ਗਏ ਬਈ? ਇੰਨੀ ਬੇਸਿਕ ਸਮਝ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਹੈ। ਉਹਨਾਂ ਨੇ ਇੱਕ ਇੱਕ ਮੰਗ ਤੇ ਜਿੰਦੇ ਤੇ ਉਹ ਲਾਜਵਾਬ ਹੋਏ, ਜਿਹੜੀ ਜਿਹੜੀ ਗੱਲ ਮੰਨੀ ਤੇ ਇੱਕੇ ਦਮ ਜਿਵੇਂ ਬੰਦੇ ਨੂੰ ਜਿਵੇਂ ਹੁੰਦਾ ਕਿ ਬੰਦਾ ਮਾਨਸਿਕ ਤੌਰ ਤੇ ਠੀਕ ਨਹੀਂ ਹੁੰਦਾਗਾ, ਉਹ ਇੱਕੇ ਦਮ ਮੀਟਿੰਗ 'ਚੋਂ ਬਥਵੀਆਂ ਮਾਰਦੇ ਉੱਠ ਕੇ ਜਿਹੜੇ ਸੀਗੇ ਉਹ ਚਲੇ ਗਏ। ਔਰ ਤੁਸੀਂ ਇਹ ਦੇਖੋ ਕਿ ਜਿਹਨੂੰ ਕਹਿੰਦੇ ਕਿ ਪੰਜਾਬੀਅਤ ਦਾ ਭੂਰਾਪਣ ਵੀ ਉਹਨਾਂ ਨੇ ਨਹੀਂ ਦਿਖਾਇਆਗਾ ਵੀ ਘਰ ਬੁਲਾਇਆ ਬਜ਼ੁਰਗਾਂ ਨੂੰ, ਖੁਦ ਹੀ ਮੀਟਿੰਗ ਬੁਲਾਈ ਤੇ ਬੇਇੱਜ਼ਤ ਕਰਕੇ ਜਿਹੜਾ ਸੀਗਾ ਉਹ ਤੋਰਿਆ ਔਰ ਫਿਰ ਥਾਪੀਆਂ ਮਾਰੀਆਂ ਕਿ ਤੁਸੀਂ ਜੋ ਕਰਨਾ ਕਰ ਲਓ। ਇਹ ਹੁਣ ਪੰਜਾਬੀਆਂ ਨੇ ਦੇਖਣਾ ਕਿ ਜਿਹੜੇ ਪੰਜਾਬੀਆਂ ਨੇ ਮੁਗਲਾਂ, ਤੁਰਕਾਂ, ਅਫਗਾਨਾਂ, ਅੰਗਰੇਜ਼ਾਂ ਦੀ ਟੈ ਨਹੀਂ ਮੰਨੀ ਗਈ, ਉਹਨਾਂ ਨੇ ਇੱਕ ਬੰਦੇ ਦੀ ਉਹਦੀ ਟੈ ਮੰਨਣੀ ਆ ਜਿਹਨੂੰ ਡੀ ਐਡਿਕਸ਼ਨ ਸੈਂਟਰ 'ਚ ਭੇਜਣ ਦੀ ਜ਼ਰੂਰਤ ਬਣੀ ਹੋਈ ਹੈਗੀ ਆ। ਕੀ ਉਹਦੀ ਟੈ ਮੰਨਣਗੇ ਪੰਜਾਬੀ? ਨਹੀਂ ਮੰਨਣਗੇ। ਤੇ 10 ਤਰੀਕ ਤੋਂ ਉਹਨਾਂ ਦੇ ਘਰਾਂ ਵੱਲ ਅਸੀਂ ਜਿਹੜਾ ਹੈਗਾ ਜਾ ਰਹੇ ਹਾਂ। ਇਸ ਸੰਘਰਸ਼ ਨੂੰ, ਇਸ ਲੜਾਈ ਨੂੰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਝਾੜੂ ਜਿੰਨੀ ਵਧਾਉਣਾ ਚਾਹਵੇ, ਅਸੀਂ ਓਨਾ ਹੀ ਤਿਆਰ ਹਾਂ ਔਰ ਮੈਦਾਨ ਦੇ ਵਿੱਚ ਆ। ਪਿੱਛੇ ਹੁਣ ਅਸੀਂ ਜਿਹੜੇ ਉਹ ਨਹੀਂ ਹਟਦੇ।
ਬਾਈ, ਇੱਕ ਗੱਲ ਇਹ ਵੀ ਹੈ, ਮਤਲਬ ਤੁਸੀਂ ਹੁਣ ਜਿਹੜੇ ਐਮਐਲਏ ਦੇ ਘਰਾਂ ਮੂਹਰੇ ਜਾ ਰਹੇ ਹੋ, ਮੰਤਰੀਆਂ ਦੇ ਘਰਾਂ ਮੂਹਰੇ ਜਾ ਰਹੇ ਹੋ, ਕਰਨ ਕੀ ਜਾ ਰਹੇ ਹੋ, ਕਹਿਣ ਕੀ ਜਾ ਰਹੇ ਹੋ ਉਹਨਾਂ ਨੂੰ?
ਚੇਤਾਵਨੀ ਦੇਣ ਜਾ ਰਹੇ ਹਾਂ ਕਿ ਮੁੱਖ ਮੰਤਰੀ ਨੂੰ ਕਹੋ ਕਿ ਆਪਣਾ ਮਾਨਸਿਕ ਤਵਾਜ਼ਨ ਠੀਕ ਕਰੇ, ਠੀਕ ਆ, ਬੌਧਿਕ ਤੌਰ ਤੇ ਆਪਣੀ ਥੋੜੀ ਬਹੁਤ ਸਮਝ ਉਹ ਅਪਣਾਵੇ ਔਰ ਪੰਜਾਬ ਦੇ ਮੁੱਦਿਆਂ ਨੂੰ ਸਮਝੇ।
ਤੇ ਗਲਤੀ ਮੰਨੋ ਤੁਸੀਂ ਤੇ ਬਾਕੀ ਮੁੱਦਿਆਂ ਤੇ ਪੰਜਾਬ ਦੀ ਕਿਸਾਨ ਲਹਿਰ ਨਾਲ ਮੀਟਿੰਗ ਕਰੋ ਤੇ ਇਹ ਮੁੱਦੇ ਜਿਹੜੇ ਹੈਗੇ ਆ ਹੱਲ ਆ ਉਹ ਕਰੋ। ਜੇ ਨਹੀਂ ਕਰਦੇਗੇ, ਤੁਹਾਨੂੰ ਚੇਤਾਵਨੀ ਦੇ, ਜੇ ਨਹੀਂ ਕਰਦੇਗੇ ਤੇ ਫਿਰ ਦੋ ਹੱਥ ਪੰਜਾਬ ਦੇ ਪਿੰਡਾਂ 'ਚ ਤੁਹਾਡੇ ਨਾਲ ਕਰਨ ਵਾਸਤੇ ਅਸੀਂ ਮਜਬੂਰ ਹੋਵਾਂਗੇ।
ਮਤਲਬ ਇਹ ਉਸ ਤਰੀਕੇ ਦਾ ਹੀ ਵਰਤਾਰਾ ਹੋਵੇਗਾ ਪਿੰਡਾਂ 'ਚ ਜਿਵੇਂ ਬੀਜੇਪੀ ਨੂੰ ਸਵਾਲ ਕੀਤੇ ਜਾਂਦੇ ਸੀ, ਬੀਜੇਪੀ ਦੇ ਲੀਡਰਾਂ ਨੂੰ ਸਵਾਲ ਕੀਤੇ ਜਾਂਦੇ।
ਹਾਂਜੀ, ਇਹ ਸਿੱਲੀ ਸਿੱਲੀ ਹਵਾ 94 ਹਲਕਿਆਂ 'ਚੋਂ ਆਊਗੀ ਫਿਰ, ਜੇ ਇਹ ਕਿਸੇ ਮਤਲਬ ਬੰਦਿਆਂ ਵਾਲੀ ਗੱਲ ਤੇ ਨਹੀਂ ਆਉਂਦੇ ਕਿਤੇ ਜੀ।
ਉਧਰੋਂ ਆਏ। ਹੁਣ ਮਤਲਬ ਤਿਆਰੀਆਂ ਫਿਰ ਹੋ ਚੁੱਕੀਆਂ, ਤਿਆਰੀਆਂ 10 ਤਰੀਕ ਦੀਆਂ?
10 ਤਰੀਕ ਦੀਆਂ ਜ਼ਿਲ੍ਹਾ ਕੇਂਦਰਾਂ ਤੇ ਮੀਟਿੰਗਾਂ ਸੀਗੀਆਂ ਤੋਂ ਤੈਅ ਹੋ ਗਿਆ ਹੈਗਾ ਤੇ ਅੱਜ ਪੂਰੇ ਪੰਜਾਬ 'ਚ ਜ਼ਿਲ੍ਹਾ ਕੇਂਦਰਾਂ ਤੇ ਮੀਟਿੰਗਾਂ ਸੀਗੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ, ਔਰ 10 ਤਰੀਕ ਨੂੰ ਪੂਰੇ ਪੰਜਾਬ ਦੇ ਐਮਐਲਏਆਂ ਦੇ ਘਰਾਂ ਦੇ ਸਾਹਮਣੇ ਤੁਸੀਂ ਇਕੱਠ ਹੁੰਦੇ ਜਿਹੜੇ ਹੈਗੇ ਦੇਖ ਲਿਓ।
ਤੁਹਾਨੂੰ ਚੱਕ ਕੇ ਲੈ ਗਏ ਪਹਿਲਾਂ, ਜੇ ਪਹਿਲਾਂ ਵਾਂਗੂ 3 ਤਰੀਕ ਵਾਂਗੂ।
ਕੋਈ ਨਹੀਂ, ਉਹ ਜੋ ਚੱਕਣਾ ਚੱਕੀ ਜਾਣ, ਪੰਜਾਬ ਦੀਆਂ ਜੇਲ੍ਹਾਂ 'ਚ ਇੰਨੀ ਸਮਰੱਥਾ ਨਹੀਂ ਹੈ, ਕਿੰਨੇ ਕੁ ਵਾਰੀ ਚੱਕਣਗੇ, ਕੀ ਕੁਛ ਕਰਨਗੇ। ਪੰਜਾਬ ਦੇ ਲੋਕਾਂ ਦਾ ਰੋਸ ਵਧਣਾ ਹੀ ਹੈ ਇਹਦੇ ਨਾਲ, ਇਹ ਭੁਲੇਖਾ ਹੀ ਹੁੰਦਾ ਇਹਨਾਂ ਨੂੰ। ਇਹ ਜਿਹੜੇ ਜੋ ਕਰਨਾ ਕਰਕੇ ਦੇਖ ਲੇ, ਠੀਕ ਹੈ। ਜਿਵੇਂ ਭਗਵੰਤ ਮਾਨ ਨੇ ਕਹਿਣਾ ਜੋ ਕਰਨਾ ਕਰਨ, ਅਸੀਂ ਉਹਨੂੰ ਕਹਿੰਦੇ ਭਗਵੰਤ ਮਾਨ ਨੂੰ ਤੂੰ ਜੋ ਕਰਨਾ ਕਰ ਲਾ, ਤੇਰੇ ਤੋਂ ਜੋ ਵਾਹ ਲੱਗਦੀ ਲਾ ਲਾ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।